ਆ ਦੇਖ ਲਓ, ਮੇਰਾ ਜੌਬ ਤੇ ਜਾਣ ਦਾ ਟਾਈਮ ਦੇਖ ਲਓ ਗਾਇਸ। ਇਹਦਾ ਜਾਮ ਦਾ ਤਾਂ ਮੇਰੇ ਨਾਲ ਵੈਰ ਆ ਪੱਕਾ ਪੱਕਾ, ਪਰ ਸਾਰੇ ਮੇਰੇ ਵਰਗੇ ਹੀ ਆ। ਵਿਚਾਰਿਆਂ ਨੂੰ ਕਿੰਨੀ ਕਾਹਲੀ ਹੋਣੀ ਆ, ਕਿਸੇ ਨੂੰ ਕੋਈ ਕਿਤੇ ਚੱਲਿਆ, ਕੋਈ ਕਿਤੇ ਚੱਲਿਆ। So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ। ਤੇ ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋ ਰਹੀ ਹੈ ਸਵੇਰੇ ਸਵੇਰੇ ਗਿੰਨੀ ਮਹਾਰਾਜ ਜੀ ਤੋਂ।
Hey guys,
Hello guys.
Hello guys,
Guys, ਇਹਨੂੰ ਇਹਨੂੰ ਸਵੇਰੇ ਸਵੇਰੇ ਕੋਈ ਕੰਮ ਨਹੀਂ ਹੈਗਾ, ਕਿਉਂਕਿ ਇਹਦਾ ਸਕੂਲ ਪਤਾ ਨਹੀਂ ਕਿੰਨੇ ਵਜੇ ਲੱਗਦਾ ਹੈ, ਕਿਤੇ ਕਿੰਨੇ ਵਜੇ ਲੱਗਦਾ, ਕਿਤੇ ਕਿੰਨੇ ਵਜੇ। ਸਾਜਰੇ ਆ ਜਾਂਦਾ ਵਾ, ਇਹ ਛੇ ਵਜੇ ਤਿਆਰ ਹੋ ਜਾਂਦਾ, ਇਹ ਛੇ ਵਜੇ ਹੀ ਤਿਆਰ ਹੋ ਜਾਂਦਾ ਵਾ।
ਮੇਰੇ ਸਕੂਲ ਦਾ ਟਾਈਮ ਚੇਂਜ ਹੋ ਜਾਂਦਾ।
ਤੂੰ ਮੈਂ ਤੇ ਖੰਗੀ ਆਇਆ ਕਰ ਜਦੋਂ।
ਚੀਜ਼ਾਂ ਬੰਦ ਕਰ, ਤਲੀਆਂ ਚੀਜ਼ਾਂ।
ਹਾਂ, ਆ ਖਾਂਸੀ ਤੇ ਤਲੀਆਂ ਚੀਜ਼ਾਂ ਬੰਦ ਕਰ, ਤਲੀਆਂ ਚੀਜ਼ਾਂ ਤਾਂ ਹਟਣਾ ਨਹੀਂ। ਆਹ ਦੇ ਤਲੇ ਪਏ ਆ ਪਾਪੜ,
ਕਿਉਂ?
ਪਾਪੜ ਤਲੇ ਪਿਆ ਗਾਇਸ,
ਖਾ ਲਓ।
ਪਾਪੜ ਖਾਓ।
ਹਮ।
ਤੁਸੀਂ ਨਹੀਂ ਖਾਣਾ, ਮੈਂ ਖਾਣ ਲੱਗਾ।
ਜਿੰਨੀ ਨੂੰ ਖਵਾਓ।
ਤੇਰਾ ਸਕੂਲ ਤਾਂ ਦਸ ਵਜੇ ਲੱਗਦਾ ਵਾ।
ਕਿੰਨੇ ਵਜੇ ਲੱਗਦਾ ਤੇਰਾ ਸਕੂਲ?
ਅੱਠ ਚਾਲੀ ਤੇ।
ਦਸ ਵਜੇ ਲੱਗਦਾ।
ਟਾਈਮ ਚੇਂਜ ਹੋ ਗਿਆ ਨਾ,
ਐਡੀ ਛੇਤੀ ਚੇਂਜ ਹੋ ਗਿਆ? ਅਜੇ ਕਿਹੜਾ ਸਰਦੀ ਦਾ ਮੌਸਮ ਚੇਂਜ ਹੋਇਆ।
ਇੱਦਾਂ ਦਾ ਹੀ ਹੈ ਮੇਰੇ ਸਕੂਲ ਦਾ।
ਇੱਧਰ ਰੀਤ ਦੇ ਲੋ, ਬਿਸਤਰੇ ਚੋਂ
ਛੁੱਟੀ ਕਿੰਨੇ ਵਜੇ?
ਡੇਢ ਵਜੇ,
ਨਿਕਲਦੀ ਨਹੀਂ ਗੀ, ਗੁੱਤਾਂ ਕਰ ਦੋ ਕਹਿੰਦੀ।
ਕਿੰਨੇ ਵਜੇ?
ਸੱਤ ਦਸ ਸਕੂਲ ਲੱਗਦਾ, ਡੇਢ ਵਜੇ ਛੁੱਟੀ।
ਹੁਣ ਛੁੱਟੀ ਕਿੰਨੇ ਵਜੇ ਹੁੰਦੀ?
ਹੁਣ
ਹੁਣ ਢਾਈ ਵਜੇ ਹੋ ਗਈ। ਢਾਈ ਵਜੇ ਹਾਜ਼ਰ ਹੋਇਆ ਨਾ ਮੈਂ ਘਰੇ।
ਹਮ।
ਅਸੀਂ ਭਰਾਵਾ ਚਾਰ ਵਜੇ ਆਣਾ, ਕਿੱਥੇ ਜਾ ਕੇ?
ਮੰਮੀ, ਮੈਂ ਤਾਂ ਨਹੀਂ ਗਰੁੱਪ ਲਾਉਂਦਾ ਯਾਰ।
ਜਾਣਾ ਵੀ ਨੌ ਵਜੇ ਆ।
ਸਾਢੇ ਨੌ,
ਮੈਂ ਤਾਂ ਨਹੀਂ ਗਰੁੱਪ ਮੈਂ ਨਹੀਂ ਗਰੁੱਪ ਲਾਉਂਦਾ ਗਾ।
ਘਰੇ
ਹੂੰ ਸੱਤ
ਸਾਢੇ ਨੌ।
ਆ ਕੇ ਤੁਸੀਂ ਕੀ ਕਰਨਾ ਹੁੰਦਾ? ਉੱਥੇ ਬਹਿ ਜਾ ਕਰੋ, ਪੜ੍ਹ ਲਿਆ ਕਰੋ।
ਹੱਲਾ ਜਿੰਨੀ ਓਏ।
ਤੁਸੀਂ ਕਿਹੜਾ ਨਿੱਤ ਸਕੂਲੇ ਜਾਣਾ ਹੁੰਦਾ? ਮਸਾਂ ਤਾਂ ਕਿਤੇ ਰਾਜੇ ਦੀ ਕੁੜੀ ਘੋੜੀ ਸੂੰਦੀ ਆ, ਤੁਸੀਂ ਮਸਾਂ ਤਾਂ ਸਕੂਲ
ਮੈਂ
ਹੂੰ
ਜਾਂਦੇ।
ਮੈਂ ਨਹੀਂ ਗਰੁੱਪ ਲਾਉਂਦਾ, ਗਰੁੱਪ ਮੈਂ ਨਹੀਂ ਲਾਉਂਦਾ।
ਲਾਉਣਾ ਵਾ ਗਰੁੱਪ, ਗਰੁੱਪ ਲਾ ਕੇ ਚਾਰ ਸਾਢੇ ਚਾਰ ਵਜੇ ਸਕੂਲੋਂ ਆਇਓ, ਪੰਜ ਵਜੇ ਮੈਂ ਵੀ ਆ ਜਾਊਂਗੀ।
ਜਦੋਂ ਸਾਡੇ ਸਕੂਲ ਵਾਲਾ ਦਿਮਾਗ ਖਰਾਬ ਹੁੰਦਾ ਨਾ, ਕਈ ਵਾਰ ਛੇ ਛੇ ਵਜੇ ਤੱਕ ਬਿਠਾ ਲੈਂਦੇ ਆ। ਐਤਵਾਰ ਵੀ ਲਵਾ ਲੈਂਦੇ ਆ ਪੰਜ ਪੰਜ ਘੰਟੇ।
ਹੈਂ
ਹੂੰ ਪਿੱਛੇ ਹੋਏ
ਹਾਂ,
ਤੂੰ ਕਰਦਾ ਪਿਆ?
ਜਾ ਗੱਲਬਾਤ
ਪੱਗ ਬੰਨਣ ਲੱਗਾ, ਮੈਂ ਕੀ ਕਰਨਾ?
ਐਸੇ ਪੱਗ ਬੰਨਣ ਲੱਗਾ ਹੀ
ਹੈਂ ਰੀਤ, ਤੇਰੀ ਕੋਟੀ ਨਹੀਂ ਮੈਨੂੰ ਲੱਭੀ ਸੀਗੀ।
ਬੰਨੀ ਜਾਂਦੇ।
ਸੰਭਾਲੀ ਹੋਈ ਆ।
ਚੱਲ ਸ਼ੁਕਰ ਆ ਸੰਭਾਲੀ ਹੋਈ ਆ।
ਹੋਰ ਰੀਤ ਭੈਣ ਜੀ ਉੱਠ ਗਏ?
ਹੁਣੀ ਉੱਠਿਆ ਗਈ।
ਮੂੰਹ ਹੱਥ ਧੋਤਾ ਨਹੀਂ ਅਜੇ, ਪਹਿਲੇ ਹੀ ਗੁੱਤਾਂ ਕਰਾ ਲੀਆਂ।
ਆਈਆਂ ਸੀ, ਫਿਰ ਮੈਂ ਵੀ ਚੱਲ ਜਾਣਾ ਸਕੂਲੇ ਟਰੈਕ ਸੂਟ ਪਾ ਕੇ।
ਆਈਆਂ ਆਈਆਂ। ਇਹ ਗਾਇਸ, ਮੈਂ ਚੱਲਾ ਸਕੂਲ ਤੇ ਮੈਂ ਆਉਂਗਾ ਢਾਈ ਕੁ ਵਜੇ,
ਗਾਇਸ ਵੀ ਚਾਹ ਪੀਣੀ ਆ?
ਫਿਰ ਜਾ ਕੇ ਮਿਲਾਂਗੇ।
ਚਾਹ ਪੀਣੀ ਆ?
ਨਹੀਂ, ਮੈਂ ਚਾਹ ਪੀ ਕੇ ਆਇਆ ਸੀ ਘਰੋਂ ਹੁਣੀ।
ਹੈਂ,
ਪਹਿਲਾਂ ਸਵੇਰੇ ਪੀਤੀ ਉੱਠਦੇ ਸਾਰੀ ਬਿਨਾਂ ਮੂੰਹ ਹੱਥ ਬੁਰਸ਼ ਕੀਤੇ, ਹੁਣ ਹੁਣ ਵੀ ਪੀ ਕੇ ਆਇਆ ਵਾਂ।
ਮਨਵੀਰ ਦੇ ਕਹਿਣ ਵਾਂਗੂ ਸ਼ੇਰਾਂ ਦੇ ਮੂੰਹ ਧੋਤੇ ਹੁੰਦੇ ਆ। ਓਏ ਚਲੋ,
ਹੂੰ ਵਰਦੀ ਪਾ ਲਾ ਦੀਦੀ।
ਵਲੌਗ ਦੇਖ ਲਿਆ ਤੂੰ? ਸੱਚ ਆਊਗਾ ਹੁਣ
ਕਿਹੜਾ
ਉਹ ਜਿਹੜਾ ਇਹ ਘੜੀ ਲੈ ਕੇ ਆਏ।
ਘੜੀ ਲੈ ਕੇ ਆਇਆ? ਉਹ ਤਾਂ ਦੇਖ ਲਿਆ, ਮਰ ਗਿਆ ਹੋਇਆ ਸੀ ਘੜੀ ਲੈਣ।
ਸੋ ਗਾਇਸ, ਇੱਕ ਮਿੰਟ ਰੁਕੋ, ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੀ ਆ। ਆਹ ਦੇਖੋ, ਆਹ ਬੰਦੇ ਨੇ ਨਾ ਤਿੰਨ ਵਾਰੀ ਪੱਗ ਬੰਨੀ ਆ ਤਾਂ ਤਾਂ ਕਰਕੇ ਇਹਦੀ ਨਾ ਗਾਇਸ ਕੁਛ ਨਹੀਂ ਹੋਇਆ।
ਨਹੀਂ, ਤੂੰ ਪਹਿਲਾਂ ਦੱਸ ਕੀ ਹੋਇਆ?
ਪਹਿਲਾਂ ਹੀ ਸੁਣ ਲਓ ਤੁਸੀਂ, ਪਹਿਲਾਂ ਵੀਡੀਓ ਬਣਾਈ ਸੀਗੀ, ਉਹ ਮੈਂ ਕਲਿੱਕ ਕਰਨਾ ਭੁੱਲ ਗਈ, ਵੀਡੀਓ ਬਣੀ ਨਹੀਂ ਹੈਗੀ। ਤੇ ਇਹਨੇ ਨਾ ਤਿੰਨ ਵਾਰੀ ਪੱਗ ਬੰਨੀ ਆ ਤਾਂ ਇਹਦੀ ਪੂਰੀ ਆਈ ਹੈ।
ਐਕਟਿਵਾ ਦੀ ਚਾਬੀ,
ਨਹੀਂ, ਇਹਨੇ ਕਹਿਣਾ ਸੀ, ਇਹ ਬਹਾਨੇ ਭਾਲਦਾ ਸੀ ਮੇਰੀ ਪੱਗ ਦਾ ਲੜ ਨਹੀਂ ਪੂਰਾ ਆ ਰਿਹਾ, ਮੈਂ ਸਕੂਲੇ ਨਹੀਂ ਜਾਣਾ।
ਮੈਂ ਤਾਰ ਦੇਣੀ ਆ।
ਲਤਾਰ ਮੇਰੇ ਹੱਥ ਲਾ ਤੂੰ ਪੱਗ ਨੂੰ, ਤੇਰੇ ਲਫੇੜੇ ਦੇਖੀ ਵੱਜਦੇ।
ਐਕਟਿਵਾ ਚਾਬੀ।
ਐਕਟਿਵਾ 'ਚ ਹੀ ਲੱਗੀ ਹੋਈ ਆ।
ਚਲੋ ਯਾਰ।
ਤੇ ਗਾਈਜ਼ ਆ ਸਾਡਾ ਮੁੰਡਾ ਰੈਡੀ ਹੋ ਗਿਆ ਵਾ, ਇਹ ਅੱਜ ਫਾਸਟ ਆ, ਇਹ ਭੱਜਣ ਨੂੰ ਫਿਰਦਾ ਵਾ, ਕਹਿੰਦਾ ਛੇਤੀ ਚੱਲੋ ਸਕੂਲੇ।
ਗਾਇਸ ਗਾਇਸ ਗਾਇਸ, ਬਾਏ ਬਾਏ, ਤੁਹਾਨੂੰ ਸਕੂਲ ਤੋਂ ਆ ਕੇ ਮਿਲੂੰਗਾ। ਬਾਕੀ ਤੁਹਾਡੇ ਨਾਲ ਮੰਮਾ ਬਲੌਗ ਚਲਾਉਗੇ।
ਚਲਾਉਗੇ
ਤੂੰ ਪਿੱਛੇ ਬਹਿ।
ਤੂੰ ਪਿੱਛੇ ਬਹਿ ਜੀ, ਮੈਂ ਚਲਾਉਂਗੀ, ਤੂੰ ਪਿੱਛੇ ਤੂੰ ਪਿੱਛੇ ਬਹਿ ਜੀ। ਹੈ
ਆ ਜਾਓ ਯਾਰ।
ਆ ਗਏ ਆ ਗਏ। ਆ ਬੂਟ ਲੈਟ ਲੈਟ ਪਾਈ ਜਾਂਦਾ, ਵਰਦੀ ਗੰਦੀ ਕਰੇਗਾ। ਮੈਨੂੰ ਤਾਂ ਆ ਨਹੀਂ ਸਮਝ ਆਉਂਦੀ ਤੈਨੂੰ ਬੂਟ ਪਾਉਣ ਦੀ ਅਕਲ ਕਦੋਂ ਆਉਣੀ ਹੈ। ਭਰਾਵਾ ਉੱਠ ਕੇ ਬੂਟ ਪਾ ਲਿਆ ਕਰ, ਤੈਨੂੰ ਕਿੰਨੀ ਵਾਰੀ ਸਮਝਾਵਾਂ, ਲੇਜ਼ਸ ਆ ਜਿਹੜੇ ਚੰਗੀ ਤਰ੍ਹਾਂ ਖੋਲ ਲਿਆ ਕਰ। ਸੋ ਗਾਇਸ, ਬੱਚਿਆਂ ਨੂੰ ਸਕੂਲ ਛੱਡ ਕੇ ਮੈਂ ਆ ਗਈ ਸੀ ਤੇ ਆ ਕੇ ਆਪਾਂ ਘਰ ਦਾ ਸਾਰਾ ਕੀਤਾ ਕੰਮ ਤੇ ਸਾਰੀ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਰੈਡੀ ਹੋ ਚੁੱਕੀ ਹਾਂ ਤੇ ਮੈਂ ਵੀ ਜਾ ਰਹੀ ਹਾਂ ਜੌਬ ਤੇ। ਜੌਬ ਤੇ ਜਾਣਾ ਬਹੁਤ ਜ਼ਰੂਰੀ ਹੈ। ਅੱਜ ਵਲੌਗ ਵੀ ਨਹੀਂ ਬਣਾ ਹੋ ਰਿਹਾ ਬਣਾ ਹੋਇਆ ਕਿਉਂਕਿ ਮੈਨੂੰ ਸਵੇਰੇ ਸਵੇਰੇ ਫੋਨ ਕਾਲਸ ਬਹੁਤ ਆਉਂਦੀਆਂ ਨੇ, ਬਹੁਤ ਜ਼ਿਆਦਾ। ਮੇਰਾ ਕੰਮ ਹੀ ਇੱਦਾਂ ਦਾ ਹੈ, ਕੀ ਕਰੀਏ, ਕੰਮ ਵੀ ਜ਼ਰੂਰੀ ਹੈ ਕਿਉਂਕਿ ਕੰਮ ਬਿਨਾਂ ਵੀ ਨਹੀਂ ਸਰਦਾ, ਕੰਮ ਵੀ ਬਹੁਤ ਜ਼ਰੂਰੀ ਹੈ। ਤੇ ਆਪਾਂ ਹੁਣ ਚੱਲਦੇ ਹਾਂ, ਬੈਗ ਆਪਣਾ ਰੈਡੀ ਹੈ ਤੇ ਹਾਏ ਗੱਡੀ ਦੀ ਚਾਬੀ। ਸਵੇਰੇ ਸਵੇਰੇ ਅੱਧਾ ਘੰਟਾ ਤਾਂ ਮੇਰਾ ਹੀ ਵੇਸਟ ਹੋ ਜਾਂਦਾ ਹੈ। ਆਹ ਦੇਖ ਲਓ, ਮੇਰਾ ਜੌਬ ਤੇ ਜਾਣ ਦਾ ਟਾਈਮ ਦੇਖ ਲਓ ਗਾਇਸ। ਇੱਕ ਮਿੰਟ ਇਹਨੂੰ ਚਾਰਜ ਲਾ ਦਈਏ। ਉਹ ਹਜੇ ਐਕਟਿਵਾ ਵੀ ਅੰਦਰ ਕਰਨੀ ਹੈ ਕਿਤੇ। ਇੱਕ ਜੱਬ ਹੈ, ਸਵੇਰੇ ਸਵੇਰੇ ਅੱਧਾ ਟਾਈਮ ਤਾਂ ਮੇਰਾ ਏਦਾਂ ਹੀ ਵੇਸਟ ਹੋ ਜਾਂਦਾ ਹੈ। ਇਹ ਖੜੀ ਹੈ ਹਮਾਰੀ ਐਕਟਿਵਾ, ਇੱਥੇ ਉਹ ਖੜੀ ਅੱਜ। ਬੈਗ ਆਪਣਾ ਰੱਖਿਆ ਗਿਆ ਤੇ ਹੁਣ ਐਕਟਿਵਾ ਅੰਦਰ ਕਰੀਏ, ਐਕਟਿਵਾ ਕਰ ਲਈ ਅੰਦਰ, ਫਿਰ ਮਿਲਦੇ ਆ। ਸੋ ਗਾਇਸ, ਆਪਾਂ ਜਾ ਰਹੇ ਹਾਂ ਕੰਮ ਤੇ, ਠੀਕ ਹੈ। ਵੈਸੇ ਮੈਂ ਡਰਾਈਵ ਕਰਦੀ ਕਦੇ ਵੀ ਫੋਨ ਯੂਜ਼ ਨਹੀਂ ਕਰਦੀ, ਅੱਜ ਫਸਟ ਟਾਈਮ ਕਰ ਰਹੀ ਹਾਂ ਕਿਉਂਕਿ ਮੈਂ ਆਲਰੇਡੀ ਬਹੁਤ ਲੇਟ ਹੋ ਗਈ ਸੀ। ਜਿਸ ਦਿਨ ਮੈਂ ਘਰੋਂ ਲੇਟ ਹੋਵਾਂ ਨਾ, ਉਸ ਦਿਨ ਮੈਨੂੰ ਰਸਤੇ 'ਚ ਆ ਜ਼ਰੂਰ ਮਿਲਦਾ। ਇਹਦਾ ਜਾਮ ਦਾ ਤਾਂ ਮੇਰੇ ਨਾਲ ਵੈਰ ਆ ਪੱਕਾ ਪੱਕਾ। ਦੇਖੋ ਕਿੰਨਾ ਜਾਮ ਲੱਗਿਆ ਹੋਇਆ ਉੱਧਰ, ਦੇਖੋ ਚੈੱਕ ਕਰੋ।
ਮੇਰਾ ਅੱਧਾ ਘੰਟਾ ਜਾਮ ਚ ਪਾਰ ਹੈ ਆਲਰੇਡੀ। ਮੈਨੂੰ ਗਿਆਰਾਂ ਘਰੇ ਵੱਜ ਗਏ ਤੇ ਹੁਣ ਜਾਮ ਉੱਤੋਂ ਇੰਨਾ, ਕੀ ਕਰੀਏ? ਪਤਾ ਨਹੀਂ ਲੋਕ ਕੀ ਕਰਦੇ ਰਹਿੰਦੇ ਆ ਮੂਹਰੇ। ਦੇਖਦੇ ਆ ਜਾਮ ਦੀ ਵਜ੍ਹਾ ਕੀ ਆ ਅੱਗੇ ਚੱਲ ਕੇ। ਚਲੋ ਗਾਇਸ, ਹੌਲੀ ਹੌਲੀ ਧੀਰੇ ਧੀਰੇ चलते हैं, ਜਾਣਾ ਤਾਂ ਪੜੇਗਾ। ਅਗਰ ਮੈਂ ਇੱਥੋਂ ਮੁੜ ਕੇ ਸ਼ਹਿਰ 'ਚ ਚਲੀ ਗਈ, ਸ਼ਹਿਰ 'ਚ ਹੋਰ ਜ਼ਿਆਦਾ ਜਾਮ ਲੱਗ ਜਾਂਦਾ ਹੈ। ਇਹ ਤਾਂ ਜੱਟ ਦਾ ਹੀ ਜਿਗਰਾ ਸੀ ਬੱਲੀਏ, ਜੋ ਐਡਾ ਨੁਕਸਾਨ ਜਰ ਗਿਆ। ਘੱਟੋ ਘੱਟ ਨਹੀਂ ਗਾਇਸ, ਮੈਨੂੰ ਪੰਦਰਾਂ ਮਿੰਟ ਹੋ ਗਿਆ ਜਾਮ 'ਚ। ਆਹ ਟਰੱਕ ਨੇ ਜਾਮ ਲਾ ਰੱਖਿਆ, ਇਹ ਆਹ ਟਰੱਕ ਨੇ, ਆਹ ਦੇਖੋ, ਇਹਨੇ ਜਾਮ ਲਾਇਆ ਹੋਇਆ ਵਾ। ਕੁਛ ਹੋਇਆ ਵਾ ਇੱਥੇ। ਸ਼ੁਕਰ ਹੈ ਮੈਂ ਜਾਮ ਚੋਂ ਨਿਕਲ ਆਈ ਹਾਂ। ਤਾਂ ਹੁਣ ਉਧਰਲੀ ਸਾਈਡ ਬਹੁਤ ਜਾਮ ਹੈ, ਦੇਖੋ। ਪਤਾ ਨਹੀਂ ਕੀ ਚੱਕਰ ਸੀਗਾ ਗਾਇਸ। ਸੋ ਫਾਈਨਲੀ ਮੈਂ ਜਾਮ ਚੋਂ ਇੱਕ ਜਗ੍ਹਾ ਤੋਂ ਨਿਕਲੀ ਆ ਤੇ ਦੂਜੀ ਜਗ੍ਹਾ ਆ ਕੇ ਫਿਰ ਫਸ ਗਈ ਆ। ਓ ਮਾਈ ਗੋਡ, ਅੱਜ ਤਾਂ ਲੱਗਦਾ ਮੇਰੀ ਸਾਰੀ ਦਿਹਾੜੀ ਜਾਮ 'ਚ ਹੀ ਨਿਕਲੂ। ਅੱਜ ਮੈਂ ਕੰਮ ਤੇ ਨਹੀਂ ਜਾਂਦੀ, ਮੈਨੂੰ ਇਦਾਂ ਹੀ ਲੱਗਦਾ ਏ। ਦੇਖੋ ਜਾਮ ਇੱਧਰ। ਓਏ ਆ ਜਾ ਭਰਾਵਾ, ਇੰਨਾ ਕਾਹਤੇ ਉਹ ਕਰਿਆ, ਰੌਲਾ ਪਾਇਆ ਤੈਂ। ਮੈਂ ਇੱਧਰੋਂ ਕੋਈ ਹੋਰ ਰਸਤਾ ਵੀ ਨਹੀਂ ਹੈਗਾ। ਨੀਚੇ ਚੱਲਦੇ ਆ, ਹੋਰ ਰਸਤਾ ਲੱਭ ਕੇ ਦੇਖਦੇ ਆ। ਹੁਣ ਘੁੰਮਣਾ ਤੇ ਪੈਣਾ ਹੀ ਹੈ, ਨਹੀਂ ਤਾਂ ਜਾਮ 'ਚ ਖੜਨਾ ਪਏਗਾ, ਨਹੀਂ ਜ਼ਿਆਦਾ ਘੁੰਮਣਾ ਪਏਗਾ। ਇੱਧਰ ਤੁਸੀਂ ਜਾਮ ਚੈੱਕ ਕਰੋ, ਲੋ ਲੋ, ਹੁਣ ਸਾਰੀਆਂ ਗੱਡੀਆਂ ਖੜੀਆਂ ਨੇ ਪੁਲ ਦੇ ਉੱਪਰ। ਛੱਡੋ ਪਰੇ, ਆਪਾਂ ਜਾਣਾ ਹੀ ਨਹੀਂ, ਆਪਾਂ ਥੱਲੇ ਚੱਲਦੇ ਆਂ ਪੁਲ ਤੋਂ। ਕੀ ਹੋਇਆ ਬਾਈ, ਕਾਹਤੋਂ ਖੜੇ ਆ? ਦੇਖੋ ਸਾਰੀਆਂ ਗੱਡੀਆਂ ਕਿਵੇਂ ਖੜੀਆਂ। ਦੇਖਿਆ, ਚੈੱਕ ਕਰਿਆ ਜਾਮ ਲੁਧਿਆਣੇ 'ਚ। ਲੈ, ਇਹ ਇੱਕ ਦਿਨ ਦਾ ਕੰਮ ਨਹੀਂ, ਮੈਂ ਤਾਂ ਜਦੋਂ ਲੇਟ ਹੋਵਾਂ ਹਰ ਵਾਰੀ ਦਾ ਕੰਮ ਹੈ ਇਦਾਂ ਹੀ। ਆਪਾਂ ਹੁਣ ਨੀਚੇ ਹੀ ਚੱਲਦੇ ਆਂ ਸਰਵਿਸ ਰੋਡ ਤੋਂ, ਇਧਰੋਂ ਦੀ ਰਸਤਾ ਲੱਭਦੇ ਆ। ਚਲੋ ਚੱਲੀਏ, ਕੰਮ ਤੇ ਤਾਂ ਪਹੁੰਚਣਾ ਜ਼ਰੂਰੀ ਹੈ। ਕਸਟਮਰ ਮੇਰੀ ਵੇਟ ਕਰ ਰਹੇ ਆਲਰੇਡੀ ਉੱਥੇ। ਵਿਚਾਰਾ ਵੀਰਾ ਵੀ ਆਇਆ ਸੀਗਾ, ਉਹ ਵੀ ਆ ਕੇ ਚਲਿਆ ਗਿਆ। ਹੋਰ ਆਮ ਮੈਂ ਸੋਚਿਆ ਇੱਧਰ ਦੀ ਜਾਂਦੇ ਆ ਤੇ ਇੱਧਰ ਜਾਮ ਦੇਖ ਲਓ। ਅੱਜ ਤਾਂ ਮੇਰੇ ਨਾਲ ਮਾੜੀ ਹੋ ਗਈ ਬਹੁਤ ਜ਼ਿਆਦਾ। ਹੁਣ ਜੇ ਮੈਂ ਇੱਧਰ ਦੀ ਗੱਡੀ ਪਾਉਂਗੀ, ਮੈਂ ਇੱਧਰ ਦੀ ਵੀ ਜਾਮ 'ਚ ਹੀ ਫਸੂੰਗੀ। ਮੈਂ ਘੁੰਮ ਕੇ ਸਰਵਿਸ ਰੋਡ ਤੋਂ ਨੀਚੇ ਆਈ ਸੀ ਕਿ ਮੈਂ ਇੱਧਰ ਦੀ ਚਲੀ ਜਾਂਦੀ ਆ। ਇਸ ਤੋਂ ਚੰਗਾ ਤਾਂ ਮੈਂ ਪੁਲ ਤੇ ਹੀ ਖੜੀ ਰਹਿੰਦੀ।
ਕੀ ਕਰਾਂ, ਅੱਜ ਮੇਰੀ ਗੱਡੀ 'ਚ ਤੇਲ ਵੀ ਪਵਾਉਣ ਵਾਲਾ ਵਾ, ਮੈਂ ਤੇਲ ਵੀ ਨਹੀਂ ਪਵਾਇਆ, ਦੋ ਦਿਨ ਕੰਮ ਤੇ ਨਹੀਂ ਗਈ ਨਾ। ਜੇ ਅੱਜ ਤੇਲ ਮੁੱਕ ਗਿਆ, ਹਾਏ ਕੌਣ ਧੱਕਾ ਲਾਊ ਗੱਡੀ ਨੂੰ, ਅੱਜ ਤਾਂ ਕੋਈ ਜਵਾਕ ਵੀ ਨਾਲ ਨਹੀਂ। ਗਾਇਜ਼, ਮੈਂ ਤੁਹਾਡੇ ਨਾਲ ਹੀ ਗੱਲਾਂ ਮਾਰੀ ਜਾਨੀ ਆ। ਇੱਕ ਘੰਟਾ ਮੇਰਾ ਪੱਕਾ ਏ। ਇਧਰੋਂ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਆ ਕਸਟਮਰ ਦੇ। ਹੈਲੋ,
ਹੈਲੋ, ਮੈਨੇ ਆਧਾਰ ਕਾਰਡ ਓਰੀਜਨਲ ਚਾਹੀਦਾ?
ਆਧਾਰ ਕਾਰਡ ਨਹੀਂ, ਫੋਟੋਕਾਪੀ ਚੱਲ ਜੇਗੀ। ਹਾਂਜੀ ਹਾਂਜੀ, ਚੱਲ ਜੂ ਚੱਲ ਜੂ।
ਠੀਕ ਹੈ ਜੀ।
ਠੀਕ ਹੈ। ਕਸਟਮਰ ਮੇਰੀ ਵੇਟ ਕਰ ਰਹੇ ਆ ਗਾਇਜ਼, ਉਹ ਵਿਚਾਰੇ ਆਉਂਦੇ ਪਏ, ਉੱਥੇ ਖੜੇ ਹੋਏ ਨੇ। ਕੀ ਕਰਾਂ ਮੈਂ? ਅੱਛਾ, ਤਾਂ ਮੈਨੂੰ ਲੱਗਦਾ ਯੂ ਟਰਨ ਵੀ ਨਹੀਂ ਲਿਆ ਜਾਣਾ। ਮੈਂ ਕਿੱਧਰ ਫਸ ਗਈ, ਹੋਰ ਫਸ ਗਈ ਮੈਂ, ਡਬਲ ਫਸ ਗਈ। ਚਲੋ ਗਾਇਜ਼ ਠੀਕ ਹੈ, ਮੈਂ ਦੇਖਦੀ ਆ ਕਿੱਦਾਂ ਜਾਮ ਚੋਂ ਨਿਕਲਣਾ ਹੈ। ਮਿਲਦੇ ਆ ਤੁਹਾਨੂੰ ਰੁੱਕ ਕੇ। ਅੱਜ ਮੈਂ ਬਹੁਤ ਬੁਰੀ ਫਸ ਚੁੱਕੀ ਆ। ਬਾਬਾ ਇਦਾਂ ਕਦੇ ਕਿਸੇ ਨੂੰ ਜਾਮ 'ਚ ਨਾ ਫਸਾਵੇ, ਪਰ ਸਾਰੇ ਮੇਰੇ ਵਰਗੇ ਹੀ ਆ, ਵਿਚਾਰਿਆਂ ਨੂੰ ਕਿੰਨੀ ਕਾਹਲੀ ਹੋਣੀ ਆ, ਕਿਸੇ ਨੂੰ ਕੋਈ ਕਿਤੇ ਚੱਲਿਆ, ਕੋਈ ਕਿਤੇ ਚੱਲਿਆ। ਸੋਮਵਾਰ ਦਾ ਦਿਨ ਨਾ ਬੇਕਾਰ ਹੀ ਚੜਿਆ ਅੱਜ। ਚਲੋ ਬਾਕੀ ਕੰਮਾਂ ਤੇ ਜਾ ਕੇ ਦੇਖਦੇ ਆ ਕਿੱਦਾਂ ਦਾ ਨਿਕਲਦਾ। ਸੋ ਗਾਇਜ਼, ਫਾਈਨਲੀ ਮੈਂ ਹਾਈਵੇ ਰੋਡ ਤੇ ਫਿਰ ਪਹੁੰਚ ਚੁੱਕੀ ਆ ਕਾਫੀ ਜ਼ਿਆਦਾ ਟੱਕਰਾਂ ਮਾਰਨ ਤੋਂ ਬਾਅਦ। ਸ਼ੁਕਰ ਹੈ ਇੱਥੇ ਜਾਮ ਨਹੀਂ ਲੱਗਿਆ ਹੋਇਆ ਗਾ ਇਹ, ਸ਼ੁਕਰ ਹੈ, ਸ਼ੁਕਰ ਹੈ ਰੱਬ। ਕਾਫੀ ਮੈਂ ਦਿਮਾਗ ਲਾ ਕੇ ਗਲੀਆਂ ਗੁਲੀਆਂ ਵਿੱਚੋਂ ਦੀ ਫਿਰ ਪਹੁੰਚੀ ਆ। ਮਤਲਬ ਨੀਅਰ ਅਬਾਊਟ ਮੈਨੂੰ ਪੰਜ ਕੁ ਮਿੰਟ ਲੱਗੇ ਆ, ਠੀਕ ਹੈ। ਵਲੌਗ ਤਾਂ ਮੈਂ ਬੰਦ ਕਰਤਾ ਸੀ। ਪੰਜਾਂ ਕੁ ਮਿੰਟਾਂ 'ਚ ਮੈਂ ਇੱਥੇ ਪਹੁੰਚ ਗਈ ਆ। ਹੁਣ ਮੈਂ ਨੀਅਰ ਅਬਾਊਟ ਪੰਜ ਮਿੰਟਾਂ 'ਚ ਪਹੁੰਚ ਜਾਣਾ ਕਚਹਿਰੀ। ਬੰਦਾ ਕਹਿੰਦਾ ਜਿਹੜੀ ਗੱਲ ਤੋਂ ਆਪਾਂ ਭੱਜਦੇ ਆ ਨਾ, ਉਹ ਮੂਹਰੇ ਜ਼ਰੂਰ ਆਉਂਦੀ ਆ ਕਿਸੇ ਨਾ ਕਿਸੇ ਰੂਪ 'ਚ। ਮਤਲਬ ਮੈਂ ਇੱਕ ਪਾਸੇ ਜਾਮ 'ਚੋਂ ਭੱਜੀ, ਦੂਜੇ ਪਾਸੇ ਜਾਮ ਫਿਰ ਮਿਲ ਗਿਆ। ਚਲੋ ਕੋਈ ਨਾ, ਭੱਜਣਾ ਨਹੀਂ ਚਾਹੀਦਾ ਹਨਾ। ਨਹੀਂ ਨਹੀਂ ਗਾਇਸ, ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਹਨਾ। ਜੇ ਮੈਂ ਕੋਸ਼ਿਸ਼ ਕੀਤੀ ਹੈ ਹਨਾ, ਮੈਨੂੰ ਰਸਤਾ ਵੀ ਲੱਭ ਗਿਆ ਹੈ। ਤੇ ਹੁਣ ਪਤਾ ਨਹੀਂ ਤੁਹਾਡੀ ਕੀ ਸਲਾਹ ਹੈ, ਮੈਨੂੰ ਦੱਸੋ। ਮੈਂ ਦੋਨੇ ਚੀਜ਼ਾਂ 'ਚ ਵੀ ਬੰਦੇ ਨੂੰ ਦੁੱਖ ਤੋਂ ਕਿਸੇ ਗੱਲ ਤੋਂ ਭੱਜਣਾ ਚਾਹੀਦਾ ਕਿ ਨਹੀਂ, ਆਪਣੀ ਸੋਚ ਦੇ ਹਿਸਾਬ ਨਾਲ ਕਮੈਂਟ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਗਾਇਜ਼, ਓਕੇ ਬਾਏ, ਮਿਲਦੇ ਹਾਂ ਨੈਕਸਟ ਵਲੌਗ 'ਚ। ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ। ਮਿਲਦੇ ਹਾਂ ਵਧੀਆ ਐਕਟੀਵਿਟੀ ਨਾਲ ਨੈਕਸਟ ਵਲੌਗ 'ਚ। Bye bye.